ਦੇਖੋ ਇਹ ਜਿਹੜਾ ਚੰਡੀਗੜ੍ਹ 에어ਪੋਰਟ ਤੇ ਅੱਜ ਘਟਨਾ ਵਾਪਰੀ ਹੈ ਜਿਹਦੇ ਵਿੱਚ ਕੰਗਣਾ ਨੌਤ ਔਰ ਜਿਹੜੀ ਸੀਆਈਐਸਐਫ ਦੀ ਮੁਲਾਜ਼ਮ ਕੁਲਵਿੰਦਰ ਕੌਰ ਦੇ ਵਿੱਚ ਕੋਈ ਡਿਸਪਿਊਟ ਖੜਾ ਹੋਇਆ ਹੈ ਔਰ ਉਹਦੇ ਵਿੱਚ ਜਿਹੜਾ ਮਤਲਕ ਜਿਹੜਾ ਡਿਪਾਰਟਮੈਂਟ ਉਹਨਾਂ ਦਾ ਉਹਨੇ ਤੁਰੰਤ ਉੱਤੇ ਕਾਰਵਾਈ ਕਰਦੇ ਹੋਏ ਉਹਨੂੰ ਸਸਪੈਂਡ ਕਰਤਾ ਨਾ ਉਹਦੀ ਪੂਰੀ ਜਾਂਚ ਕੀਤੀ ਹਲੇ ਨਾ ਪੂਰੀ ਵੀਡੀਓ ਨਜ਼ਰ ਆਈ ਕਿ ਇਹ ਵਾਕਿਆ ਸ਼ੁਰੂ ਕਿੱਥੋਂ ਹੋਇਆ ਕਿਉਂਕਿ ਚੈਕ-ਇਨ ਦੌਰਾਨ ਇਹ ਵਾਕਿਆ ਸ਼ੁਰੂ ਹੋਇਆ ਕਿ ਸਾਰੀ ਉਹਦੀ ਜਾਂਚ ਹੋਣ ਤੇ ਫੇਰ ਹੀ ਉੱਥੇ ਕੋਈ ਕਾਰਵਾਈ ਬਣਦੀ ਆ ਉਹ ਵੀ ਨਹੀਂ ਬਣਦੀ ਅਸੀਂ ਭਾਰਤੀ ਕਿਸਾਨ ਜੁਨੀਂ ਦੁਆਪਾ ਸਾਰੀਆਂ ਜ਼ਾਇਦ ਨਰਦੀਆਂ ਕੁਲਵਿੰਦਰ ਕੌਰ ਦੇ ਨਾਲ ਖੜੀਆਂ ਉਹਨਾਂ ਦੇ ਪਰਿਵਾਰ ਦੇ ਨਾਲ ਖੜੀਆਂ ਔਰ ਭਾਰਤ ਸਰਕਾਰ ਨੂੰ ਔਰ ਉਹ ਜਿਹੜੀ ਇਹਨਾਂ ਦੀ ਫੋਰਸ ਹੈ ਸੀਆਈਐਸਐਫ ਉਹਨਾਂ ਦੇ ਜਿੰਨੇ ਮੁਤਲਕ ਆਫੀਸਰ ਨੇ ਉਹਨਾਂ ਨੂੰ ਅਸੀਂ ਹਦਾਇਤ ਕਰਦੇ ਆ ਕਿ ਭਾਈ ਅਸੀਂ ਪੂਰਾ ਦੇਸ਼ ਦਾ ਕਿਸਾਨ ਔਰ ਮজুর ਉਸ ਕੁਲਵਿੰਦਰ ਕੌਰ ਦੇ ਨਾਲ ਖੜੇ ਆ ਜਿਹੜੀ ਕੰਗਨਾ ਨੌਤ ਗਲਤ ਬਿਆਨਬਾਜ਼ੀ ਕਰਨ ਦੇ ਨਾਲ ਤੇ ਪਹਿਲਾਂ ਮਸ਼ੂਰੋਂ ਪਹਿਲਾਂ ਵੀ ਕੀਤੀ ਹੁਣ ਵੀ ਕੀਤੀ ਸੋ ਇਸ ਕਰਕੇ ਉਸ ਕੰਗਨਾ ਨੌਤ ਤੇ ਪਹਿਲਾਂ ਕਾਰਵਾਈ ਕੀਤੀ ਜਾਵੇ ਅਗਰ ਇਸ ਲੜਕੀ ਨੂੰ ਦੁਆਰਾ ਜੋਇਨ ਨਹੀਂ ਕੀਤਾ ਜਾਂਦਾ ਤੇ ਅਸੀਂ ਵੱਡਾ ਸੰਘਰਸ਼ ਚੁਲੀਕਾਂਗੇ ਅਸੀਂ ਪੂਰੇ ਭਾਰਤ ਦੀਆਂ ਕਿਸਾਨ ਜਤੇ ਬੰਦੀਆਂ ਕੁਲਵਿੰਦਰ ਕੌਰ ਦੇ ਪਰਿਵਾਰ ਦੇ ਨਾਲ ਔਰ ਕੁਲਵਿੰਦਰ ਕੌਰ ਦੇ ਨਾਲ ਡਟ ਕੇ ਖੜੇ ਆਂ